25 25 50 ਐਦੂੰ ਸਾਫ਼ ਕੰਡੀਸ਼ਨ ਦਾ ਇੰਨਾ ਸਾਂਭਿਆ Massey 241 ਲੱਭ ਕੇ ਵਿਖਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਭਰਾ ਜੀ, ਠੀਕ ਠਾਕ।
ਇਹ ਟਰੈਕਟਰ ਬਾਈ ਮਾਡਲ ਕਿਹੜਾ ਤੁਹਾਡਾ?
ਇਹ ਵੀਰੇ 2008 ਮਾਡਲ ਆ।
2008 ਮਾਡਲ ਆ।
ਹਾਂਜੀ ਬਾਈ।
ਆਹ ਬਾਈ ਰੰਗ ਦਾ ਰੀਜਨਲ ਆ?
ਸਭ ਕੁਝ ਰੀਜਨਲ ਹੈ ਜੀ।
A to Z by the guarantee ਆ। ਆਹ ਟਰੈਕਟਰ ਰੰਗ ਰੂਪ ਦਾ ਬਿਲਕੁਲ ਰੀਜਨਲ ਆ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। ਤੇ ਇਹ ਟਰੈਕਟਰ ਬਾਈ ਪਹਿਲੀਆਂ 'ਚ ਦੱਸੋ ਜੀ, ਡਬਲ ਕਲੱਚ ਆ ਕਿ ਸਿੰਗਲ ਆ?
ਇਹ ਡਬਲ ਕਲੱਚ ਹੈ ਵੀਰੇ।
ਕੰਪਨੀ ਦਾ ਡਬਲ ਕਲੱਚ ਆ?
ਕੰਪਨੀ ਫਿਟਡ ਡਬਲ ਕਲੱਚ ਹੈ।
ਕੰਪਨੀ ਫਿਟਡ ਡਬਲ ਕਲੱਚ ਆ, ਮਹਾਨ ਮਾਡਲ ਆ, ਹਾਈ ਲਿਫਟ ਕਪੈਸਿਟੀ ਵਾਲਾ ਟਰੈਕਟਰ ਆ, 2008 ਮਾਡਲ। ਤੇ ਬਾਕੀ ਬਈ ਵਿਖਾ ਦਈਏ ਤੁਹਾਨੂੰ, ਬੈਟਰੀ ਵੀ ਬਈ ਬਿਲਕੁਲ ਨਵੀਂ ਆ, ਹਨਾ?
ਬਿਲਕੁਲ ਨਵੀਂ ਬੈਟਰੀ ਹੈ ਜੀ।
ਬਿਲਕੁਲ ਨਵੀਂ ਬੈਟਰੀ ਆ। ਤੇ ਸਰਵਿਸ ਬਈ ਹੋਣ ਵਾਲੀ ਹੈ ਕਿ ਕਰਾਈ ਵੀ ਆ?
ਸਰਵਿਸ ਕਰਾਈ ਹੋਈ ਹੈ ਜੀ ਆਪਾਂ। ਕਰਾਈ ਹੋਈ ਹੈ ਜੀ, ਬਿਲਕੁਲ।
ਕਰਾਈ ਹੋਈ ਵੀ ਆ। ਯਾਨੀ ਕਿ ਕਰਨਾ ਕੁਛ ਨਹੀਂਗਾ, ਜਾ ਕੇ ਕੱਲਾ ਹਲ ਪਾਉਣੇ ਆ।
ਕੁਛ ਨਹੀਂ ਕਰਨਾ ਜੀ। ਬਿਲਕੁਲ ਜੀ, ਬਿਲਕੁਲ।
ਭਾਵੇਂ ਇੱਥੇ ਵੀ ਚੈੱਕ ਕਰ ਲਿਓ, ਵਾਹ ਕੇ ਕਰ ਸਕਦਾ ਹਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਵਾਹ ਕੇ ਚੈੱਕ ਕਰ ਸਕਦਾ। ਐਂਡ ਸਪੈਂਡਲ ਸਭ ਕੁਛ ਹੀ ਨਾਲ ਦਾ। ਤੇ ਬਈ ਖੁੱਲਿਆ ਖੱਲਿਆ ਤਾਂ ਟਰੈਕਟਰ ਕਿਸੇ ਪਾਸਿਓਂ?
ਨਾ ਨਾ ਜੀ ਨਾ, ਜੋ ਕੁਛ ਕੰਪਨੀ ਫਿਟਡ ਆ ਵੀਰੇ।
ਹਜੇ ਤੱਕ ਨਾਲ ਦੇ ਟਾਇਰ ਆ, ਨਾਲ ਦਾ ਇੰਜਨ ਹੈ ਇਸ ਟਰੈਕਟਰ ਦਾ, ਨਾਲ ਦਾ ਇੰਜਨ ਆ।
ਨਾਲ ਦੇ ਟਾਇਰ ਆ ਜੀ। ਨਾਲ ਦਾ ਇੰਜਨ ਆ ਜੀ।
ਤੇ ਕੋਕਾ ਪੀਸ ਟਰੈਕਟਰ ਤੁਸੀਂ 12 13 ਮਾਡਲ ਟਰੈਕਟਰ ਤਾਂ ਨਹੀਂਗਾ?
ਬਾਈ ਚਾਰੋਂ ਟਾਇਰ ਇਹਦੇ ਨਾਲ ਦੇ ਜੀ। ਨਹੀਂ ਵੀਰ ਜੀ, 8 ਮਾਡਲ ਆ ਤੇ ਚਾਰੋਂ ਟਾਇਰ ਨਾਲ ਦੇ ਜੀ, 60 ਪੈਸੇ ਨਾਲ ਦੇ ਜੀ।
ਹਜੇ ਆਹ ਟਾਇਰ ਨਾਲ ਦੇ ਆ? ਨਾਲ ਦੇ ਟਾਇਰ ਕਿੰਨੇ ਹੋਣਗੇ ਬਈ ਇਹ?
ਇਹ 60 ਪੈਸੇ ਟਾਇਰ ਪਏ ਵੀਰੇ।
60 ਪੈਸੇ ਟਾਇਰ ਨਾਲ ਦੇ ਆ ਕੰਪਨੀ ਦੇ। ਤੇ ਇਹ ਟਰੈਕਟਰ ਬਈ ਪਹਿਲੇ ਨਾਮ ਆ, ਦੂਜੇ ਨਾਮ ਆ, ਕਿਹੜੇ ਨਾਮ ਆ?
ਇਹ ਆਪਣਾ ਫਰੀਦਕੋਟ ਦੇ ਨੰਬਰ ਆ ਜੀ, ਪਹਿਲੇ ਨਾਂ ਤੇ ਹੈ।
ਆਪਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਖੜੇ ਆ। ਤੁਸੀਂ ਆਪਦਾ ਪਿੰਡ ਦੱਸ ਦਿਓ ਜੀ।
ਆਪਾਂ ਫਰੀਦਕੋਟ, ਪਿੰਡ ਆਪਣਾ ਢਿੱਲਵਾਂ ਕਲਾਂ ਜੀ।
ਪਿੰਡ ਢਿੱਲਵਾਂ ਕਲਾਂ ਬਾਈ ਦਾ ਪਿੰਡ ਆ ਤੇ ਸ਼ਹਿਰ ਕੋਟਕਪੂਰਾ ਲੱਗਦਾ, ਜ਼ਿਲ੍ਹਾ ਫਰੀਦਕੋਟ ਲੱਗਦਾ ਬਾਈ ਨੂੰ।
ਸ਼ਹਿਰ ਕੋਟਕਪੂਰਾ ਲੱਗਦਾ ਜੀ।
ਤੇ ਇਹ ਟਰੈਕਟਰ ਫਰੀਦਕੋਟ ਜ਼ਿਲ੍ਹੇ ਦਾ ਹੀ ਨੰਬਰ ਆ, ਲੋਕਲ ਹੀ ਨੰਬਰ ਆ। ਤੇ ਬਾਕੀ 2008 ਮਾਡਲ ਆ। ਤੇ ਬਈ ਰੰਗ ਪੇਂਟ ਦੀ ਵਾਕਈ ਗਾਰੰਟੀ ਆ?
A to Z original ਆ ਵੀਰੇ।
ਕਿਤੇ ਕਲਮ ਵੀ ਨਹੀਂ ਲੱਗੀ ਹਜੇ, ਨਾ ਕਿਸੇ ਰਿਮ ਨੂੰ, ਨਾ ਹੁੱਕ ਨੂੰ, ਕਾਹੇ ਨੂੰ।
ਨਾ ਜੀ ਨਾ, ਕਿਤੇ ਕੋਈ ਕਲਮ ਨਹੀਂ। ਨਾ ਨਾ ਜੀ ਨਾ ਨਾ, ਤੁਸੀਂ ਦਿਖਾਓ ਟਰੈਕਟਰ ਜੀ, ਸਾਰਾ ਓਰੀਜਨਲ ਆ।
ਅੱਗੇ ਤੋਂ ਲੈ ਕੇ ਪਿੱਛੇ ਤੱਕ ਸਾਰਾ ਰੀਜਨਲ ਆ। ਤੇ ਆਹ ਬੰਪਰ ਤੱਕ ਵੀ ਏਜੰਸੀ ਦਾ ਹਜੇ, ਜਿਹੜਾ ਨਾਲ ਦਿੰਦੇ ਸੀ ਕੰਪਨੀ ਵਾਲੇ, ਨਵੇਂ ਦੇ ਨਾਲ ਦਿੰਦੇ ਸੀਗੇ, ਉਹੀ ਬੰਪਰ ਆ। ਬਾਕੀ ਤੁਹਾਨੂੰ ਦੱਸਤਾ। ਤੇ ਆਹ ਵੇਟ ਬਈ ਨਾਲ ਦੇ ਰੀਜਨਲ ਆ, ਲੋਹੇ ਵਾਲੇ ਵੇਟ ਆਹ, ਇਹ ਵੀ ਸਮੇਤ ਐਂ ਦਾ ਐਂ ਹੀ ਮਿਲਣਾ ਤੁਹਾਨੂੰ।
ਹਾਂਜੀ ਹਾਂਜੀ, ਜੋ ਕੁਛ ਕੰਪਨੀ ਫਿਟਡ ਆ।
ਥੋੜੀ ਜਿਹੀ ਹੋਰ ਬਰੀਕੀ 'ਚ ਵਿਖਾਈਏ ਤਾਂ ਟਰੈਕਟਰ ਦੇ ਹਜੇ ਮਗਰਾੜਾਂ ਦੀਆਂ ਛੱਤਾਂ ਤੋਂ ਰੰਗ ਨਹੀਂ ਘਸਿਆ, ਜਿਵੇਂ ਆਪਾਂ ਕਹਿ ਦਈਏ ਉਵੇਂ ਦੇ ਉਵੇਂ ਨਵੇਂ ਨੁੱਕ ਪਏ ਆ ਮਗਰਾੜ। ਇਧਰਲੇ ਪਾਸੇ ਬੰਦਾ ਬਹਿੰਦਾ ਸੀ, ਹਜੇ ਇੰਨਾ ਕੁ ਰੰਗ ਹੀ ਘਸਿਆ ਇੰਨਾ ਮਗਰਾੜਾਂ ਤੇ। ਬਾਕੀ ਤੁਹਾਨੂੰ ਵਿਖਾ ਦਈਏ, ਲਿੰਕਾਂ ਵਗੈਰਾ ਦਾ ਕੋਈ ਗੋਲੀਆਂ ਨਹੀਂ, ਰਿਪੇਅਰ ਕੁਛ ਨਹੀਂਗਾ, ਉਵੇਂ ਦਾ ਉਵੇਂ ਪਿਆ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ। ਤੇ ਬਾਈ ਜਿਹੜਾ ਇਹ ਹੁਣ ਆਪਾਂ ਇਹਦਾ ਦੱਸਤਾ, ਇੰਜਨ ਗੇਅਰ ਦਾ ਵਿੱਚੋਂ ਕਿਵੇਂ ਇਹ?
ਬਿਲਕੁਲ ਨਵਾਂ ਟਰੈਕਟਰ ਆ ਜੀ।
ਜਿਵੇਂ ਬਾਹਰੋਂ ਰੰਗ ਰੂਪ ਦਾ ਚੰਗਾ, ਅੰਦਰੋਂ ਓਨਾ ਹੀ ਸਿੱਕੇ ਬੰਦ ਆ।
ਓਨਾ ਹੀ ਵਧੀਆ ਜੀ, ਓਨਾ ਵਧੀਆ, 25 ਮਾਡਲ ਵਾਂਗੂ ਚੱਲੂਗਾ ਜੀ।
25 ਮਾਡਲ ਵਾਂਗੂ ਚੱਲੂ।
ਬਿਲਕੁਲ ਜੀ ਬਿਲਕੁਲ, ਕਹਿਣ ਦੀ ਗੱਲ ਨਹੀਂ, ਚੱਲੂਗਾ ਜੀ।
ਠੀਕ ਆ, ਆਪ ਵੀ ਚੈੱਕ ਕਰ ਸਕਦਾ ਬੰਦਾ ਵਾਹ ਕੇ?
ਬਿਲਕੁਲ ਜੀ ਬਿਲਕੁਲ, ਹਰੇਕ ਪੱਖੋਂ ਤਸੱਲੀ ਹੈ।
ਠੀਕ ਆ, ਵਾਹ ਕੇ, ਚਲਾ ਕੇ, ਚੈੱਕ ਕਰਕੇ, ਆਪਦੀ ਤਸੱਲੀ ਕਰਕੇ 241 ਮਹਾਨ ਮਾਡਲ ਹਾਈ ਲਿਫਟ ਕਪੈਸਿਟੀ ਵਾਲਾ ਟਰੈਕਟਰ ਤੁਸੀਂ ਇਹ ਖਰੀਦ ਸਕਦੇ ਆ। ਤੇ ਹੁਣ ਬਈ ਤੁਸੀਂ ਗੱਲ ਇਹ ਦੱਸੋ ਜੀ, ਤੁਸੀਂ ਇਹਦੀ ਡਿਮਾਂਡ ਰੱਖੀ ਕੀ ਆ?
ਇਹਦਾ ਵੀਰੇ 3,05,000 ਰੁਪਏ ਮੁੱਲ ਰੱਖਿਆ ਆਪਾਂ।
3,05,000 ਰੁਪਏ ਡਿਮਾਂਡ ਆ। ਆਪਣੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਮਾਣ ਤਾਨ ਹੋਊਗਾ ਕਿ ਫਿਕਸ ਰੇਟ ਆ?
ਨਹੀਂ, ਬਿਲਕੁਲ ਕਰ ਦਿਆਂਗੇ, ਜੋ ਜਾਇਜ਼ ਜਿਹਾ ਕਰ ਦਿਆਂਗੇ।
ਠੀਕ ਆ, ਯਾਨੀ ਕਿ ਆਪਾਂ ਬਾਹਲੀ ਵਿੱਥ ਵਾਲਾ ਰੇਟ ਨਹੀਂ ਰੱਖਿਆ।
2,95,000 ਦੇ ਦਾ ਦੇ ਦਿਆਂਗੇ, 2,95,000 ਦਾ ਦੇ ਦਿਆਂਗੇ ਜੀ।
2,95,000 ਤੇ ਆਹ ਟਰੈਕਟਰ ਦੇ ਮਾਲਕ ਬਣ ਜਾਊਗਾ ਬੰਦਾ। ਇੱਕ ਤੁਸੀਂ ਪਾਸਿੰਗ ਵਾਲੀ ਗੱਲ ਦੱਸਦੇ ਸੀ ਬਾਈ, ਕੀ ਇਹਦਾ ਹੱਲ ਆ?
ਪਾਸਿੰਗ ਵੀਰੇ ਆਪਾਂ ਕਰਵਾ ਕੇ ਦੇਵਾਂਗੇ, ਪਾਸਿੰਗ ਕਰਵਾ ਕੇ ਦੇਵਾਂਗੇ।
ਇਸ ਟਰੈਕਟਰ ਦੀ ਪਾਸਿੰਗ ਕਰਾ ਕੇ ਦਵਾਂਗੇ।
ਜੋ ਕੋਈ ਬੰਦਾ ਨਾ ਕਰਾਉਣਾ ਚਾਹੁੰਦਾ ਉਹ ਕਰਵਾ ਸਕਦਾ ਜੀ।
ਠੀਕ ਆ, ਯਾਨੀ ਕਿ ਜੇ ਕੋਈ ਚਾਹੁੰਦਾ ਕਿ ਮੈਂ ਨਾ ਕਰਾਉਣਾ, ਇਸ ਟਰੈਕਟਰ ਦਾ ਮੈਂ ਮਾਲਕ ਬਣਨਾ, ਇਹ ਨਹੀਂ ਮੈਂ ਐਫੀਡੇਵਿਟ ਦਾ ਲੈ ਕੇ ਤੁਰਿਆ ਫਿਰਨਾ, ਤਾਂ ਬਾਈ ਕਹਿੰਦਾ ਮੈਂ ਪਾਸਿੰਗ ਕਰਾ ਕੇ ਦਊਂਗਾ। ਤੇ ਇਹਦੇ ਪੈਸੇ ਵੱਖਰੇ ਤਾਂ ਨਹੀਂ ਲੈਣੇ ਬਾਈ?
ਨਾ ਜੀ ਨਾ, ਕੁਛ ਅਲੱਗ ਨਹੀਂ ਲੱਗੂਗਾ,
ਇਸੇ ਦੇ ਵਿੱਚ ਹੀ ਪੈਸੇ।
ਇਸੇ ਰੇਟ ਦੇ ਵਿੱਚ ਹੀ ਹੈ ਜੀ ਜੋ ਕੁਛ।
ਠੀਕ ਆ, ਜੋ ਕੁਛ ਵੀ ਆ ਇਸੇ ਰੇਟ ਦੇ ਵਿੱਚ ਹੀ ਬਾਈ ਕਹਿੰਦਾ ਮੈਂ ਪਾਸਿੰਗ ਕਰਾ ਕੇ ਦਊਂਗਾ ਤੇ ਤੁਸੀਂ ਇਸ ਟਰੈਕਟਰ ਨੂੰ ਆਪਦੇ ਨਾਮ ਕਰਾ ਕੇ ਮਾਲਕ ਬਣ ਸਕਦੇ ਆ ਜੀ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਇਸ ਟਰੈਕਟਰ ਦਾ ਵਿਖਾ ਦਈਏ, ਸਪਿੰਡਲ ਐਂਡ ਸਭ ਕੁਝ ਹੀ ਨਾਲ ਦਾ, ਜਿਵੇਂ ਕਹਿ ਦਈਏ ਏਜੰਸੀ ਦਾ ਆਇਆ ਸੀ ਉਵੇਂ ਦਾ ਉਵੇਂ ਨਵਾਂ ਨੁੱਕ ਟਰੈਕਟਰ ਆ। ਤੇ ਬਾਈ ਜੀ ਆਪਦਾ ਨਾ ਮੋਬਾਈਲ ਨੰਬਰ ਬੋਲ ਕੇ ਦੱਸ ਦਿਓ ਜੀ।
70099 13548, 13548।
70099 13548 ਤੇ ਸੰਪਰਕ ਕਰਕੇ ਆਹ Massey 241 Punjab number ਦਾ ਫਸਟ ਓਨਰ ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।